ਵਾਹਿਗੁਰੂ। ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ, ਕਰੋੜਾਂ ਬ੍ਰਹਮੰਡਾਂ ਦੇ ਮਾਲਕ ਉਪਮਾ ਸਰੂਪ ਕਿਰਪਾਲੂ ਦਿਆਲੂ ਅੰਤਰਜਾਮੀ ਕਰੁਣਾ ਨਿਧਾਨ ਦਇਆ ਦੇ ਸਾਗਰ, ਰੂਹਾਨੀਅਤ ਦੇ ਮੁਜੱਸਮੇ ਸਮੁੱਚੀ ਮਾਨਵਤਾ ਦੇ ਰਹਿਬਰ, ਰਾਜਾਨ ਰਾਜ ਭਾਨਨ ਭਾਨ ਦੇਵਾਨ ਦੇਵ ਉਪਮਾ ਮਹਾਨ ਕਿਰਪਾਲੂ ਦਿਆਲੂ ਸ਼ਾਹੇ ਸ਼ਹਿਨਸ਼ਾਹ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਪਾਰ ਰਹਿਮਤ ਕਿਰਪਾ ਦਾ ਸਦਕਾ, ਮਹਾਨ ਸ਼ਹੀਦਾਂ ਦੀ ਕਿਰਪਾ ਦਾ ਸਦਕਾ, ਅੰਮ੍ਰਿਤ ਵੇਲੇ ਤੋਂ ਲੈ ਕਰ ਜਿਤਨੇ ਵੀ ਮਾਈ ਭਾਈ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ, ਸੇਵਾ ਸਿਮਰਨ ਬਾਣੀ ਦੇ ਲਾਹੇ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ, ਸਮੇਂ ਨੂੰ ਅਤੇ ਸਵਾਸਾਂ ਨੂੰ ਸਫਲੇ ਬਣਾ ਰਹੇ ਹੋ, ਵਡਭਾਗੀ ਹੋ। ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਜਿਹੜਾ ਮਹਾਰਾਜ ਕਹਿੰਦੇ ਭਾਈ 24 ਮਿੰਟ ਦੀ ਅੱਧੀ ਘੜੀ ਹੁੰਦੀ ਹੈ, 24 ਤੋਂ ਅੱਧੀ 12 ਦੀ ਆ ਗਈ, 12 ਤੋਂ 6, 6 ਤੋਂ 3, 1.5 ਮਿੰਟ, ਫਿਰ ਹੋਰ ਆ ਜਾਓ। ਭਾਵ ਪਾਤਸ਼ਾਹ ਨੇ ਤਭੀ ਕਹਿਤਾ, ਏਕ ਚਿੱਤ ਛਿਨ ਜਿਨ ਏਕ ਧਿਆਇਓ, ਕਾਲ ਫਾਸ ਕੇ ਵਿੱਚ ਨ ਆਇਓ। ਇੱਕ ਪਲ ਵਾਸਤੇ ਵੀ ਸੰਗਤ ਵਿੱਚ ਬਹਿ ਕੇ ਤੇਰਾ ਗੁਰੂ ਦੇ ਨਾਲ ਪਿਆਰ ਬਣ ਜਾਵੇ, ਉਹਦੀ ਯਾਦ ਵਿੱਚ ਜੁੜ ਜਾਵੇ, ਇੱਕ ਅੱਖ ਦੇ ਝਮਕੇ ਜਿੰਨਾ ਵੀ, ਤਾਂ ਵੀ ਮਹਾਰਾਜ ਕਹਿੰਦੇ ਕਾਲ ਫਾਸ ਕੇ ਵਿੱਚ ਨਾ ਆਇਓ, ਤੂੰ ਕਾਲ ਦੇ ਵੱਸ ਨਹੀਂ ਪਵੇਂਗਾ। ਫਿਰ ਪਾਤਸ਼ਾਹ ਕਬੀਰ ਜੀ ਕਹਿੰਦੇ ਨੇ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਪਰ ਉਹਨੂੰ ਲਾਭ ਮਿਲੇਗਾ ਭਾਈ ਜਿਹੜਾ ਪਰਮੇਸ਼ਰ ਦੀ ਬੰਦਗੀ ਕਰੇਗਾ, ਪਰ ਕਰਨਾ ਬੜਾ ਔਖਾ ਹੈ। ਮਹਾਰਾਜ ਕਹਿੰਦੇ ਨੇ, ਆਖਣ ਔਖਾ ਸਾਚਾ ਨਾਉ, ਆਖਣ ਔਖਾ ਸੁਣਨਾ ਨਾਉ, ਤੇ ਜਪਣਾ ਵੀ ਔਖਾ ਹੈ ਅਤੇ ਭਾਈ ਸੁਣਨਾ ਵੀ ਔਖਾ ਹੈ। ਤੇ ਜਪਦੇ ਉਹ ਨੇ ਭਾਈ ਜਿਨ੍ਹਾਂ ਦੇ ਕਰਮਾਂ 'ਚ ਹੈ। ਕਈ ਵਾਰ ਮੇਰੇ ਵਰਗਾ ਉੱਪਰਲੇ ਮਨੋਂ ਵੀ ਜਪੀ ਜਾਂਦਾ ਹੈ ਵੀ ਲੋਕ ਦੇਖਣਗੇ ਮੈਨੂੰ, ਵੀ ਲੋਕ ਕਹਿਣਗੇ ਵੀ ਬੜਾ ਨਾਮ ਜਪਦਾ ਹੈ। ਕਈ ਮੇਰੇ ਵਰਗੇ ਇੱਦਾਂ ਆਉਂਦੇ ਨੇ, ਦੂਜੇ ਦੇ ਖੜੇ ਤੇ ਬੁੱਲ੍ਹ ਹਿਲਾਈ ਜਾਣਗੇ, ਇਹ ਤਾਂ ਬੜਾ ਸਿਮਰਨ ਕਰਦਾ ਹੈ। ਉਹ ਹੈ ਭੇਖ। ਭੇਖ ਦਿਖਾਏ ਜਗਤ ਕੋ ਉਗਣ ਕੋ ਬਸ ਕੀਨ, ਅੰਤ ਕਾਲ ਕਾਟੀ ਕਟਿਓ ਵਾਸ ਨਰਕ ਮੋ ਲੀਨ।
ਫਿਰ ਜਿਹੜਾ ਭੇਖ ਦਿਖਾਉਂਦਾ ਲੋਕਾਂ ਨੂੰ, ਦਸਮ ਪਾਤਸ਼ਾਹ ਕਹਿੰਦੇ ਉਹ ਨਰਕਾਂ ਦਾ ਵਾਸੀ ਹੈ, ਜਿਹੜਾ ਭੇਖ ਦਿਖਾਵੇਗਾ। ਪਰ ਜਿਵੇਂ ਸਿਆਣੇ ਕਹਿੰਦੇ ਨੇ, ਕਿਸੇ ਕਵੀ ਨੇ ਲਿਖਿਆ ਹੈ ਨਾ, ਭੋਜਨ ਭਜਨ ਖਜ਼ਾਨਾ ਨਾਰੀ, ਚਾੜੇ ਚੀਜ਼ੋਂ ਪਰਦੇ ਕੇ ਅਧਿਕਾਰੀ। ਆ ਸੰਗਤ ਵਿੱਚ ਬਹਿ ਕੇ ਤਾਂ ਆਪਾਂ ਜੁੜ ਕੇ ਨਾਮ ਜਪਣਾ ਹੈ, ਇਹ ਭੇਖ ਨਹੀਂ ਹੈ। ਜਿਹੜਾ ਭੇਖ ਹੈ ਕਿਸੇ ਦੇ ਸਾਹਮਣੇ ਅਸੀਂ ਬੁੱਲ ਜੇ ਲਾਉਣੇ ਵੀ ਮੈਂ ਬਾਣੀ ਪੜ੍ਹਦਾ, ਮੈਂ ਵਾਹਿਗੁਰੂ ਜਪਦਾ, ਉਹ ਭੇਖ ਹੈ। ਕਿਸੇ ਨੂੰ ਇਹ ਦੱਸ ਦੇਣਾ ਵੀ ਮੈਂ ਇੰਨਾ ਨਿਤਨੇਮ ਕਰ ਲਿਆ, ਮੈਨੇ ਜਪਜੀ ਸਾਹਿਬ ਦੇ ਪਾਠ ਕਰ ਲਏ, ਉਹ ਭੇਖ ਹੈ। ਮੈਨੇ ਸਹਿਜ ਪਾਠ ਕਰ ਲਏ, ਮੈਂ 40 ਦਿਨ ਗੁਰਦੁਆਰੇ ਜਾਣਾ, ਮੈਂ ਸੇਵਾ ਕਰਦਾ, ਉਹ ਭੇਖ ਹੈ। ਉਹ ਜੁੜਿਆ ਨਹੀਂ ਹੋਇਆ, ਲੋਕਾਂ ਨੂੰ ਦਿਖਾਉਣ ਵਾਸਤੇ ਹੈ। ਪਰ ਜਿਹੜਾ ਅੰਦਰੋਂ ਜੁੜ ਕੇ ਕਰੇਗਾ, ਤਾਂ ਹੀ ਪਾਤਸ਼ਾਹ ਨੇ ਕਿਹਾ ਨਾ ਭਾਈ, ਔਖਣ ਔਖਾ ਸਾਚਾ ਨਾਉ, ਆਖਣ ਔਖਾ ਸੁਣਨਾ ਨਾਉ। ਪਰ ਪਾਤਸ਼ਾਹ ਕਹਿੰਦੇ ਜੇ ਕਿਤੇ ਤੂੰ ਜੁੜ ਕੇ ਅੰਦਰੋਂ ਪ੍ਰਮਾਤਮਾ ਦੇ ਨਾਮ ਨੂੰ ਜਪ ਲਵੇ ਨਾ, ਪਾਤਸ਼ਾਹ ਕਹਿੰਦੇ, ਭਗਤ ਭਾਈ ਗੁਰਦਾਸ ਜੀ ਕਹਿੰਦੇ ਉਹਦੇ ਵਿੱਚ ਧਿਆਨ ਧਰਿਆ ਜਾਵੇ। ਗੁਰਮੂਰਤ ਕਰ ਧਿਆਨ ਸਦਾ ਹਜੂਰ ਹੈ। ਇੱਥੇ ਮੂਰਤ ਧਿਆਨ ਧਰੀਏ ਅਕਾਲ ਪੁਰਖ ਵਾਹਿਗੁਰੂ ਜੀ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ, ਗੁਰੂ ਨਾਨਕ ਪਾਤਸ਼ਾਹ ਜੀ ਦਾ, ਉਹ ਸਦਾ ਹੀ ਹਜੂਰ ਹੈ। ਕੱਲ ਵੀ ਸਰਵਣ ਕਰ ਰਹੇ ਸੀ ਭਾਈ ਸ਼ਹੀਦ ਸਿੰਘ ਦਸੇ ਪਾਤਸ਼ਾਹ ਜਗਦੀ ਜੋਤ, ਨਾਮ ਜਪਣ ਵਾਲੀਆਂ ਰੂਹਾਂ, ਉਹ ਸਦਾ ਹੀ ਜਿੱਥੇ ਪਰਮੇਸ਼ਰ ਦੀ ਬੰਦਗੀ ਹੈ, ਨਾਮ ਜਪਦੇ ਨੇ, ਉਹ ਹਾਜ਼ਰ ਨਾਜ਼ਰ ਰਹਿੰਦੀਆਂ ਹਨ। ਫਿਰ ਮਹਾਰਾਜ ਕਹਿੰਦੇ, ਭਾਈ ਗੁਰਦਾਸ ਜੀ ਕਹਿੰਦੇ, ਗੁਰਮੁਖ ਸ਼ਬਦ ਗਿਆਨ ਨੇੜ ਨਾ ਦੂਰ ਹੈ। ਜਿਹੜਾ ਗੁਰਮੁਖ, ਜਿਹੜਾ ਗੁਰੂ ਦਾ ਸ਼ਬਦ ਹੈ, ਉਹ ਗਿਆਨ ਹੈ, ਨੇੜ ਨਾ ਦੂਰ ਹੈ, ਉਹ ਤੇਰੇ ਨੇੜੇ ਹੈ, ਦੂਰ ਨਹੀਂ ਹੈ ਤੇਰੇ ਤੋਂ। ਪੂਰਬ ਲਿਖਤ ਨੀਸਾਨ ਕਰਮ ਅੰਕੂਰ ਹੈ। ਹੁਣ ਉਹ ਜਪੂਗਾ, ਉਹ ਜੁੜੂਗਾ ਪਰਮਾਤਮਾ ਦੇ ਨਾਲ, ਉਹਦਾ ਪਿਆਰ ਬਣੇਗਾ ਜਿਹਦੇ ਪੂਰਬਲੇ ਕਰਮ ਚੰਗੇ ਨੇ, ਨਿਸ਼ਾਨ ਲਿਖਿਆ ਹੋਇਆ ਚੰਗਾ। ਪੂਰਬ ਕਰਮ ਅੰਕੁਰ ਜਾ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਜੁੜੂ ਉਹ ਜਿਨ੍ਹਾਂ ਦੇ ਕਰਮਾਂ 'ਚ ਲਿਖਿਆ ਹੋਇਆ, ਨਹੀਂ ਤਾਂ ਫਿਰ ਅੱਖੀਂ ਤਾਂ ਮੀਟੈ ਨਾਕ ਪਕੜੈ, ਪਾਤਸ਼ਾਹ ਕਹਿੰਦੇ ਨੇ, ਠੱਗਣ ਕੋ ਸੰਸਾਰ। ਕਈ ਮੇਰੇ ਵਰਗਾ ਉਹੀ ਅੱਖਾਂ ਮੀਚ ਕੇ ਬਹਿ ਜਾਂਦਾ ਵੀ ਬੜੀ ਭਗਤੀ ਵਿੱਚ ਬੈਠਾ। ਜਿਵੇਂ ਗੁਰੂ ਨਾਨਕ ਪਾਤਸ਼ਾਹ ਕਿਸੇ ਪਾਸੇ ਜਾਂ ਦੁਨੀਆ ਨੂੰ ਤਾਰਦੇ ਗਏ ਸੀ ਨਾ, ਸਰਵਣ ਕੀਤਾ ਸੀ ਆਪਾਂ ਨੇ, ਵੀ ਕਹਿ ਰਿਹਾ ਸੀ ਮੈਨੂੰ ਤਿੰਨੇ ਲੋਕਾਂ ਦੀ ਸੋਝੀ ਹੈ, ਕੋਈ ਮਹਾਤਮਾ ਬੈਠਾ ਲੋਕਾਂ ਨੂੰ ਲੁੱਟਣ ਵਾਸਤੇ। ਤੇ ਗੁਰੂ ਨਾਨਕ ਪਾਤਸ਼ਾਹ ਨੇ ਕਿਉਂਕਿ ਭਰਮਾਂ ਪਖੰਡਾਂ ਚੋਂ ਕੱਢਣ ਵਾਸਤੇ ਮਹਾਰਾਜ ਨੇ ਯਾਤਰਾਵਾਂ ਕੀਤੀਆਂ ਸੀ ਲੋਕਾਂ ਨੂੰ ਭਰਮਾਂ ਚੋਂ ਕੱਢਣ ਵਾਸਤੇ, ਜਿਹੜੇ ਲੋਕ ਠੱਗਦੇ ਸਨ। ਤੇ ਚੱਕ ਕੇ ਗੋਲਕ, ਜਦੋਂ ਗੋਲਕ ਤੇ ਪੈਸੇ ਗਿਰਦੇ ਤੇ ਪਤਾ ਚੱਲਦਾ ਸੀ ਅੱਗੇ ਭਾਈ ਪੈਸੇ ਹੁੰਦੇ ਸੀ, ਤਾਂਬੇ ਵਾਲੇ ਕਹਿ ਲਈਏ, ਗਲੀ ਵਾਲੇ ਪੈਸੇ, ਤੇ ਉਹ ਗਿਣਦਾ ਸੀ ਮੇਰੇ ਲਵੇ ਇੰਨੇ ਆ ਗਏ, ਅੱਖਾਂ ਮੀਚ ਕੇ ਬਹਿ ਜਾਂਦਾ ਸੀ। ਚੱਕ ਕੇ ਗੋਲਕ ਪਿੱਛੇ ਰੱਖਤੀ। ਪਾਤਸ਼ਾਹ ਨੇ ਮਰਦਾਨਾ ਜੀ ਨੂੰ ਕਿਹਾ, ਮਰਦਾਨਾ ਜੀ ਗੋਲਕ ਚੱਕ ਕੇ ਪਿੱਛੇ ਰੱਖ ਦੋ, ਇਹ ਦੁਨੀਆ ਨੂੰ ਪਤਾ ਚੱਲ ਜਾਵੇਗਾ ਵੀ ਇਹ ਸਾਧੂ ਹੈ ਜਾਂ ਠੱਗ ਹੈ। ਕੋਈ ਬਨਾਰਸ ਕੇ ਉਹ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ, ਉਹ ਹੁੰਦੇ ਨੇ ਠੱਗ। ਜੇ ਉਹ ਭਾਈ ਇਕੱਲੇ ਬਨਾਰਸ ਦੇ ਉਹਨੇ ਕਿਹਾ, ਉਹ ਸਾਨੂੰ ਵੀ ਕਿਹਾ ਜਿਹੜਾ ਭਾਈ ਭੇਖ ਕਰਦਾ ਹੈ ਕੋਈ। ਫਿਰ ਅੱਖਾਂ ਖੋਲੀਆਂ ਅਤੇ ਅੱਖਾਂ ਖੋਲੀਆਂ, ਪਹਿਲੀ ਗੋਲਕ ਤੇ ਨਿਗਾਹ ਗਈ, ਮੇਰੀ ਗੋਲਕ ਕਿੱਥੇ ਗਈ ਹੈ? ਗੁਰੂ ਨਾਨਕ ਪਾਤਸ਼ਾਹ ਸੰਗਤ ਵਿੱਚ ਬਹਿ ਗਏ। ਕਹਿਣਾ ਕੀਤਾ, ਭਾਈ ਤੈਨੂੰ ਤਿੰਨੇ ਲੋਕਾਂ ਦੀ ਸੋਝੀ ਹੈ, ਤੂੰ ਦੇਖਗਾ ਭਲਾ ਧਿਆਨ ਧਰ ਕੇ ਵੀ ਤੇਰੀ ਗੋਲਕ ਕਿੱਥੇ ਗਈ। ਹੁਣ ਜੇ ਤਾਂ ਗਿਆਨ ਹੋਵੇ, ਸੋਝੀ ਹੋਵੇ, ਫਿਰ ਤਾਂ ਜਾਣ ਸਕੇ ਨਾ, ਪਰ ਗਿਆਨ ਨਹੀਂ ਹੈ ਸੀ, ਲੋਕਾਂ ਨੂੰ ਲੁੱਟਣ ਵਾਸਤੇ ਬੈਠਾ ਸੀ। ਮਹਾਰਾਜ ਦੇ ਚਰਨੀ ਡਿੱਗ ਗਿਆ, ਕਿਉਂਕਿ ਸੱਚ ਵੀ ਉਹ ਬੋਲ ਸਕਦਾ ਹੈ, ਸੱਚ ਸੁਣ ਸਕਦਾ ਹੈ, ਜਿਹੜਾ ਸੱਚ ਦੇ ਨਾਲ ਜੁੜਿਆ ਹੋਇਆ, ਜਿਹੜਾ ਅੰਦਰੋਂ ਪਰਮਾਤਮਾ ਨਾਲ ਜੁੜਿਆ ਹੋਇਆ, ਉਹੀ ਸੱਚ ਬੋਲੇਗਾ ਤੇ ਸੱਚ ਸੁਣਨ ਵਾਲਾ ਵੀ ਸੁਣ ਸਕਦਾ ਜਿਹੜਾ ਸੱਚ ਨਾਲ ਜੁੜਿਆ ਹੋਊ। ਅਸੀਂ ਤਾਂ ਕੂੜ ਰਾਜਾ ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ, ਕੂੜ ਬੈਸਣਹਾਰ। ਅਸੀਂ ਤਾਂ ਕੂੜ ਦੇ ਨਾਲ ਜੁੜੇ ਹੋਏ ਹਾਂ। ਕੂੜ ਸੋਨਾ ਕੂੜ ਰੂਪਾ, ਸੋਨਾ ਕਹਿੰਦੇ ਨੇ ਸੋਨੇ ਨੂੰ, ਰੂਪਾ ਕਹਿੰਦੇ ਨੇ ਚਾਂਦੀ ਨੂੰ। ਅਸੀਂ ਤਾਂ ਚੀਜ਼ਾਂ ਨਾਲ ਜੁੜੇ ਹੋਏ ਹਾਂ। ਪਰ ਜਿਹੜਾ ਸੱਚ ਨਾਲ ਜੁੜਿਆ ਹੋਇਆ, ਜਦੋਂ ਪਤਾ ਚੱਲ ਗਿਆ ਵੀ ਇਹ ਸੱਚ ਦੇ ਪੁਜਾਰੀ ਨੇ, ਪੈਰੀਂ ਡਿੱਗ ਗਿਆ, ਮਹਾਰਾਜ ਨੇ ਗਿਆਨ ਕਰਾਇਆ। ਲੋਕਾਂ ਨੂੰ ਠੱਗਣ ਵਾਸਤੇ ਅੱਖੀ ਤਾਂ ਮੀਟੈ ਨਾਕ ਪਕੜ, ਠੱਗਣ ਕੋ ਸੰਸਾਰ। ਲੋਕਾਂ ਨੂੰ ਨਾ ਲੁੱਟ, ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਜੁੜ ਜਾ। ਪਰ ਜੁੜੂ ਜਦੋਂ ਜਦੋਂ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੋ। ਜਿਵੇਂ ਕੱਲ ਸਰਵਣ ਕਰ ਰਹੇ ਸੀ, ਨਾਨਕ ਨਦਰੀ ਨਦਰ ਨਿਹਾਲ। ਪਰ ਉਦਮ ਤਾਂ ਕਰਨਾ ਪਵੇਗਾ ਆਪਾਂ ਨੂੰ। ਸੰਗਤ ਵਿੱਚ ਆਵਾਂਗੇ ਜਦ ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜਦ ਸੰਗਤ ਵਿੱਚ ਆ ਜਾਵਾਂਗੇ ਨਾ, ਫਿਰ ਪਰਮਾਤਮਾ ਨਾਲ ਜੁੜਾਂਗੇ ਵੀ, ਕੋਸ਼ਿਸ਼ ਕਰਾਂਗੇ ਜਦ ਆਪਾਂ। ਪੂਰਬ ਲਿਖਤ ਨਿਸ਼ਾਨ ਕਰਮ ਅੰਕੂਰ ਹੈ, ਤੇਰੇ ਕਰਮ ਜਾਗੇ, ਤੂੰ ਸੰਗਤ ਮਿਲ ਗਈ ਤੈਨੂੰ। ਗੁਰ ਸੇਵਾ ਪ੍ਰਧਾਨ ਸੇਵਕ ਸੂਰ ਹੈ। ਗੁਰੂ ਦੀ ਸੇਵਾ, ਗੁਰੂ ਦਾ ਸਿਮਰਨ, ਗੁਰੂ ਦੀ ਸੰਗਤ, ਇਹ ਸਭ ਤੋਂ ਪ੍ਰਧਾਨਗੀ ਹੈ। ਬਾਕੀ ਸੰਸਾਰ ਦੀਆਂ ਕੋਈ ਭਾਈ ਅਹੁਦੇ ਨੇ ਨਾ ਜਿਹੜੇ, ਉਹ ਤਾਂ ਛਿਨ ਮਾਤਰ ਦੀ ਕਹਿ ਲਈਏ ਆਪਾਂ, ਥੋੜੇ ਮਾਤਰ ਹੁੰਦੇ ਨੇ, 2 ਸਾਲ, 3 ਸਾਲ, 10 ਸਾਲ, 50 ਸਾਲ ਕਹਿ ਲਈਏ। ਪਰ ਜਿਹੜਾ ਗੁਰੂ ਦੀ ਸੇਵਾ ਹੈ, ਗੁਰੂ ਦਾ ਸਿਮਰਨ ਹੈ, ਗੁਰੂ ਦੀ ਸੰਗਤ ਹੈ, ਉਹ ਸਦਾ ਵਾਸਤੇ ਹੈ। ਪਰ ਮਹਾਰਾਜ ਕਹਿੰਦੇ ਗੁਰ ਸੇਵਾ ਪ੍ਰਧਾਨ ਸੇਵਕ ਸੂਰ ਹੈ। ਸੇਵਕ ਕਹਿੰਦੇ ਨੇ ਜਿਵੇਂ ਹੁਣ ਤੁਸੀਂ ਬੈਠੇ ਹੋ ਭਾਈ, ਸੂਰ ਕਹਿੰਦੇ ਨੇ ਸੂਰਮਾ, ਉਹੀ ਸੂਰਮਾ ਹੈ। ਭਾਈ ਸਾਹਿਬ ਕਹਿੰਦੇ ਜਿਹੜਾ ਸੰਗਤ ਕਰਦਾ, ਸੇਵਾ ਕਰਦਾ, ਸਿਮਰਨ ਕਰਦਾ, ਜਿਹੜਾ ਬਾਣੀ ਪੜ੍ਹਦਾ, ਜਿਹੜਾ ਅੰਦਰੋਂ ਜੁੜ ਜਾਂਦਾ ਹੈ। ਫਿਰ ਅਕਾਲ ਪੁਰਖ ਵਾਹਿਗੁਰੂ ਜੀ ਕਹਿੰਦੇ ਪੂਰਨ ਪਰਮ ਨਿਧਾਨ ਸਦ ਭਰਪੂਰ ਹੈ। ਉਹ ਪੂਰਨ ਅਕਾਲ ਪੁਰਖ ਵਾਹਿਗੁਰੂ ਜੀ ਹੈ। ਜਿਵੇਂ ਕਹਿ ਦਈਏ ਭਾਈ ਪਾਤਸ਼ਾਹ ਦੀ ਬਾਣੀ ਕਹਿੰਦੇ ਆ, ਅਨੰਤ ਕਲਾ ਹੋਏ ਠਾਕੁਰ ਚੜ੍ਹਿਆ। ਉਹ ਅਨੰਤ ਕਲਾ ਲੈ ਕੇ ਗੁਰੂ ਨਾਨਕ ਪਾਤਸ਼ਾਹ ਸੰਸਾਰ ਵਿੱਚ ਆਏ। ਪੂਰਮ ਪਰਮ ਨਿਧਾਨ, ਨਿਧਾਨ ਕਹਿੰਦੇ ਨੇ ਖਜ਼ਾਨੇ ਨੂੰ, ਨਾ ਮੁੱਕਣ ਵਾਲਾ ਖਜ਼ਾਨਾ। ਪਰਮ ਕਹਿੰਦੇ ਨੇ ਪਤੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ। ਸਦ ਭਰਪੂਰ ਹੈ, ਉਹ ਤਾਂ ਸਦਾ ਹੀ ਭਰਪੂਰ ਭਰਿਆ ਹੋਇਆ ਹੈ। ਕਿਤੇ ਭਾਈ ਕਿੰਨੀ ਦੁਨੀਆ ਨੂੰ ਵੰਡ ਰਿਹਾ ਦਾਤਾ ਮਹਾਰਾਜ, ਉਹਦੇ ਦਰੋਂ ਕਦੇ ਮੁੱਕਿਆ ਕੁਛ? ਦੇਦਾ ਦੇ ਲੈਂਦੇ ਥੱਕ ਪਾਹੇ, ਜੁਗਾਂ ਜੁਗੰਤਰ ਖਾਹੀ ਖਾਹੇ। ਜੁਗਾਂ ਤੋਂ ਦੁਨੀਆ ਖਾਂਦੀ ਆ ਰਹੀ ਹੈ, ਅੱਗੇ ਨੂੰ ਵੀ ਇਸੇ ਤਰ੍ਹਾਂ ਹੀ ਅਕਾਲ ਪੁਰਖ ਵਾਹਿਗੁਰੂ ਦਾਤਾ ਮੰਗਣਗੇ, ਉਦੋਂ ਨਹੀਂ ਕਦੇ ਮੁੱਕਦਾ। ਫਿਰ ਮਹਾਰਾਜ ਕਹਿੰਦੇ ਸਾਧ ਸੰਗਤ ਅਸਥਾਨ ਜਗਮਗ ਨੂਰ ਹੈ। ਜਿੱਥੇ ਹੁਣ ਆਪਾਂ ਬੈਠੇ ਆ ਨਾ, ਇਹ ਸੰਗਤ ਅਸਥਾਨ, ਇਹ ਪ੍ਰਮਾਤਮਾ ਦਾ ਇੱਥੇ ਵਾਸਾ ਹੈ। ਸਾਧ ਸੰਗਤ ਅਸਥਾਨ ਜਗਮਗ ਨੂਰ ਹੈ, ਜਗਮਗ ਜੋਤ ਅਕਾਲ ਪੁਰਖ ਵਾਹਿਗੁਰੂ ਜੀ ਦੀ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਵਿੱਚ ਸੰਗਤ ਦੇ ਵਸ ਜਾਣਾ ਪਰਮਾਤਮਾ ਨੇ। ਫਿਰ ਤਾਂ ਹੀ ਕਹਿੰਦੇ ਨੇ ਮਹਾਰਾਜ, ਕਹਿੰਦੇ ਭਾਈ ਜੇ ਸੰਗਤ ਵਿੱਚ ਬਹਿ ਕੇ ਤੂੰ ਨਾਮ ਜਪੇਂਗਾ ਨਾ, ਤੇਰੇ ਜਿਹੜੇ ਪਾਪ ਨੇ ਉਹ ਵੀ ਕੱਟੇ ਜਾਣਗੇ। ਚੰਦਨ ਵਾਸ ਵਣਸਪਤ ਸਭ ਚੰਦਨ ਹੋਵੈ। ਚੰਦਨ ਦੀ ਵਾਸਨਾ ਨਾਲ ਸਾਰੀ ਬਨਸਪਤੀ ਹੈ ਨਾ, ਉਹ ਚੰਦਨ ਹੋ ਜਾਂਦੀ ਹੈ। ਚੰਦਨ ਵਾਸ ਵਣਸਪਤ ਸਭ ਚੰਦਨ ਹੋਵੈ। ਫਿਰ ਕਹਿੰਦੇ ਭਾਈ ਜਿੱਧਰ ਨੂੰ ਵੀ ਸੁਗੰਧੀ ਜਾਂਦੀ ਹੈ ਨਾ, ਹਵਾ ਚੱਲਦੀ ਹੈ, ਉਹ ਸਾਰੇ 52 ਅੱਖਰਾਂ ਦਾ ਹੁੰਦਾ ਭਾਈ, 52 ਉਂਗਲਾਂ ਦਾ ਇੱਕ ਚੰਦਨ ਦਾ ਬੂਟਾ ਛੋਟਾ ਜਿਹਾ, ਉਹ ਸਾਰੇ ਜੰਗਲ ਨੂੰ ਮਹਿਕ ਆਉਣ ਲਾ ਦਿੰਦਾ। ਹੁਣ ਇੱਥੇ ਗੱਲ ਕਰ ਲਈਏ ਸਾਡੇ ਸਰੀਰ ਰੂਪਾਂ ਦੀ। ਜੇ ਗੁਰੂ ਨਾਲ ਜੁੜ ਜਾਵਾਂਗੇ ਨਾ, ਫਿਰ ਅਸੀਂ ਉਹ ਚੰਦਨ ਦੇ ਬੂਟੇ ਵਾਂਗੂ ਬਣ ਜਾਵਾਂਗੇ, ਫਿਰ ਦੂਜਿਆਂ ਨੂੰ ਵੀ ਮਹਿਕ ਵੰਡਾਂਗੇ ਪਰਮੇਸ਼ਰ ਦੇ ਨਾਮ ਦੀ। ਸਾਧ ਸੰਗ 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 ਸਾਧੂਆ ਧੂੜੀ ਕਰ ਇਸ਼ਨਾਨ। ਜਿੱਥੇ ਇਸ਼ਨਾਨ ਹੋ ਗਿਆ ਨਾ, ਇੱਥੇ ਫਿਰ ਆਪਾਂ ਹੋਰ ਜਾ ਕੇ ਸਭਨਾਂ ਨੂੰ ਕਰ ਦਾਨ, ਫਿਰ ਪਰਮੇਸ਼ਰ ਦਾ ਨਾਮ ਦਾਨ ਸੁਣ ਕੇ ਹੋਰ ਨੂੰ ਵੰਡਾਂਗੇ, ਫਿਰ ਸੁਗੰਧੀ ਪਰਮੇਸ਼ਰ ਦੇ ਨਾਮ ਦੀ ਹੋਰ ਨੂੰ ਵੰਡਾਂਗੇ। ਅਸਟ ਧਾਤ ਇਕ ਧਾਤ ਹੋਏ ਸੰਗ ਪਾਸ ਢੋਵੈ। ਪਾਰਸ ਦੇ ਨਾਲ ਮਿਲ ਕੇ ਅੱਠਾਂ ਧਾਤਾਂ ਦੀ ਇੱਕ ਧਾਤ ਹੋ ਜਾਂਦੀ ਹੈ, ਉਹ ਬਣ ਜਾਂਦਾ ਸੋਨਾ। ਪਰ ਪਾਰਸ ਪੱਟੀ ਜਿਹੜੀ ਨਾ ਬੱਟੀ, ਉਹ ਪਾਰਸ ਦੀ ਬੱਟੀ ਨਹੀਂ ਬਣਾ ਸਕਦੀ, ਉਹ ਸੋਨਾ ਬਣਾ ਸਕਦੀ ਹੈ ਅੱਠ ਧਾਤਾਂ ਨੂੰ। ਚਾਂਦੀ ਹੋ ਗਿਆ, ਲੋਹਾ ਹੋ ਗਿਆ, ਤਾਂਬਾ ਹੋ ਗਿਆ, ਪਿੱਤਲ ਹੋ ਗਿਆ, ਇਦਾਂ ਦੀਆਂ ਹੋਰ ਹਨ। ਅੱਠ ਧਾਤਾਂ ਦੀ ਪਾਰਸ ਦੀ ਵੱਟੀ ਕੰਮ ਕਰਦੀ ਹੈ। ਪਰ ਪਾਤਸ਼ਾਹ ਦੀ ਬਾਣੀ ਐਸੀ ਹੈ, ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੈ। ਨਾਨਕ ਦਾਸ ਤੇਰੀ ਸਰਨਾਈ, ਸਦਾ ਸਦਾ ਬਲਿਹਾਰੈ। ਜਿਹੜਾ ਸ਼ਰਨ ਵਿੱਚ ਆ ਗਿਆ। ਇਹ ਮਹਾਰਾਜ ਦੀ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਪਸ਼ੂ ਪ੍ਰੇਤਾਂ ਨੂੰ ਵੀ ਤਾਰਦੀ ਹੈ। ਸਾਡੇ ਜਿਹੜੇ ਜਨਮਾਂ ਜਨਮ ਦੇ ਪਾਪ ਨੇ, ਉਹ ਵੀ ਬਾਣੀ ਮਹਾਰਾਜ ਕੱਟ ਦਿੰਦੇ ਨੇ ਜਾਂ ਸ਼ਰਨ ਵਿੱਚ ਆ ਜਾਵਾਂਗੇ, ਜੁੜ ਜਾਵਾਂਗੇ। ਨਦੀਆਂ ਨਾਲੇ ਵਾੜ ਮਿਲ ਗੰਗ ਗੰਗੋਵੈ। ਨਦੀਆਂ ਨਾਲੇ ਕਿੰਨੇ ਨਾਲੇ ਗੰਗਾ ਨਾਲ ਮਿਲ ਕੇ ਗੰਗਾ ਹੋ ਜਾਂਦੇ ਨੇ, ਭਾਈ ਗੰਗਾ ਵਿੱਚ ਪੈਂਦੇ ਨੇ। ਇਸੇ ਤਰ੍ਹਾਂ ਹੀ ਪਰਮੇਸ਼ਰ ਦਾ ਜਿਹੜਾ ਨਾਮ ਹੈ, ਨਾਮ ਜਪਣ ਵਾਲਾ ਹੈ। ਇਸੇ ਤਰ੍ਹਾਂ ਹੀ ਜਿਵੇਂ ਉਹ ਗੰਗਾ ਦੇ ਵਿੱਚ ਨਾ ਜਲ ਮਿਲ ਕੇ ਗੰਗਾ ਦਾ ਜਲ ਵਲ ਜਾਂਦਾ ਹੈ, ਪਰਮੇਸ਼ਰ ਦਾ ਨਾਮ ਜਪਣ ਵਾਲਾ ਪਿਆਰਾ ਪਰਮੇਸ਼ਰ ਦਾ ਹੀ ਰੂਪ ਹੋਇਆ ਜਾਂਦਾ। ਫਿਰ ਭਾਈ ਨਾਮੇ ਨਾਰਾਇਣ ਨਾਹੀ ਭੇਦ। ਜਿਵੇਂ ਭਗਤ ਨਾਮ ਜੀ ਦੀ ਬਾਣੀ ਕਹਿੰਦੀ ਹੈ, ਭਾਈ ਨਾਮੇ ਤੇ ਨਾਰਾਇਣ ਅਕਾਲ ਪੁਰਖ ਵਿੱਚ ਕੋਈ ਭੇਦ ਨਹੀਂ ਹੈ, ਇੱਕੇ ਰੂਪ ਹੋ ਗਏ। ਦੁਆਇ ਤੇ ਏਕ ਰੂਪ ਹੋਏ ਗਏ ਹੋ। ਦਸਮ ਪਾਤਸ਼ਾਹ ਕਹਿੰਦੇ ਦੋਆਂ ਤੋਂ ਇੱਕ ਰੂਪ ਬਣ ਜਾਂਦਾ ਹੈ। ਨਾਮੀ ਨਾਮ ਵਿੱਚ ਸਮਾ ਲੈਂਦਾ ਜਦ ਨਾਮ ਜਪਦਾ ਹੈ ਅੰਦਰੋਂ ਜੁੜ ਕੇ। ਫਿਰ ਭਾਈ ਸਾਹਿਬ ਕਹਿੰਦੇ, ਪਤਿਤ ਉਧਾਰਨ ਸਾਧ ਸੰਗ ਪਾਪਾ ਮਲ ਧੋਵੈ।
ਸਾਧ ਵਿੱਚ ਆਵਾਂਗੇ ਨਾ, ਜਦ ਸਾਡੇ ਪਾਪ ਨੇ ਜਿਹੜੇ ਉਹਨਾਂ ਦਾ ਮਹਾਰਾਜ ਉਧਾਰ ਕਰ ਦੇਣਗੇ, ਕਿਉਂਕਿ ਪਾਪਾਂ ਦੀ ਮੈਲ ਸਾਡੇ ਤੇ ਬੜੀ ਜੰਮੀ ਹੋਈ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ, ਖੰਨਲੀ ਧੋਤੀ ਉਜਲੀ ਨਾ ਹੋਵਈ, ਜੇ ਸੋ ਧੋਵੈ ਪਾਹੋ। ਜਿੰਨੀ ਮਰਜ਼ੀ ਨੂੰ ਆਪਾਂ ਇਸ ਸਰੀਰ ਨੂੰ ਨਹਾ ਲਈਏ, ਇਸ਼ਨਾਨ ਕਰ ਲਈਏ, ਪਰ ਸਾਡੀ ਪਾਪਾਂ ਦੀ ਮੈਲ ਨਹੀਂ ਲਹਿੰਦੀ ਜਿੰਨਾ ਚਿਰ ਅਸੀਂ ਸੰਗਤ ਨਹੀਂ ਕਰਦੇ, ਪਰਮੇਸ਼ਰ ਦਾ ਨਾਮ ਨਹੀਂ ਜਪਦੇ। ਜਦ ਪਰਮੇਸ਼ਰ ਦੀ ਸੰਗਤ ਕਰ ਲਈ, ਫਿਰ ਮਹਾਰਾਜ ਕਹਿੰਦੇ ਭਾਈ ਤੈਨੂੰ ਮਹਾਰਾਜ ਹੰਸ ਬਣਾ ਦੇਣਗੇ। ਬਗਲਾ ਕਾਗ ਨੀਚ ਕੀ ਸੰਗਤ, ਜਾਏ ਕਰੰਗ ਬਿਖੂ ਮੁਖ ਲਾਈਐ। ਜਿਵੇਂ ਬੱਗਲਾ ਡੱਡੀਆਂ ਖਾਂਦਾ ਹੈ, ਜਿਹੜਾ ਮਨੁੱਖ ਮਨਮੁਖ ਹੈ ਨਾ, ਸਾਕਤ ਪੁਰਸ਼ ਹੈ, ਉਹ ਕੂੜ ਖਾਂਦਾ, ਭਾਵ ਨਿੰਦਿਆ ਚੁਗਲੀ ਲੋਕਾਂ ਦੀ ਕਰਨੀ ਉਹਦਾ ਸੁਭਾਅ ਬਣਿਆ ਹੋਇਆ। ਪਰ ਸੰਗਤ ਵਿੱਚ ਆ ਕੇ ਵੀ ਨਹੀਂ ਕਈ ਮੇਰੇ ਵਰਗੇ ਹਟਦੇ, ਉੱਥੇ ਆ ਕੇ ਵੀ ਕਿਸੇ ਦੇ ਔਗਣ ਦੇਖਣ ਦੇ ਮਾਰੇ ਆਉਂਦੇ ਨੇ ਵੀ ਕੋਈ ਕੀ ਔਗਣ ਕਰਦਾ, ਅਸੀਂ ਕਿਸੇ ਦੀ ਗੱਲ ਫੜੀਏ, ਕਿਸੇ ਦਾ ਕੋਈ ਔਗਣ ਫੜੀਏ। ਤੇ ਮਹਾਰਾਜ ਦੀ ਬਾਣੀ ਤਾਂ ਕਹਿੰਦੇ ਆ ਭਾਈ ਤੂੰ ਆਪਣੇ ਔਗਣਾਂ ਨੂੰ ਹੀ ਫੋੜ ਲੈ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਸਾਡੇ ਤਾਂ ਇੱਕ ਵੀ ਗੁਣ ਨਹੀਂ, ਅਸੀਂ ਹੋਰ ਭਾਰ ਲੈ ਲੈਂਦੇ ਹਾਂ। ਸਾਡਾ ਉਹ ਸੁਭਾਅ ਬਣਿਆ ਹੋਇਆ, ਬਗਲਾ ਕਾਗ ਨੀਚ ਕੀ ਸੰਗਤ, ਕਿਉਂਕਿ ਉਹ ਨੀਚ ਆ ਨਾ, ਡੱਡੀਆਂ ਖਾਂਦਾ। ਇੱਥੇ ਬੱਗਲੇ ਦੀ ਗੱਲ ਨਹੀਂ ਕਰੀ ਮਹਾਰਾਜ ਨੇ, ਇੱਥੇ ਸਾਡੀ ਗੱਲ ਕਰੀ ਹੈ। ਕਹਿੰਦੇ ਤੇਰੀ ਹਾਲਤ ਐਸੀ ਹੈ ਜਿਵੇਂ ਉਹ ਡੱਡੀਆਂ ਖਾਂਦਾ ਨਾ ਬਗਲਾ, ਇਸੇ ਤਰ੍ਹਾਂ ਤੂੰ ਨਿੰਦਿਆ ਚੁਗਲੀ ਕਰਦਾ ਹੈ, ਭਾਵ ਤੇਰੀ ਸੰਗਤ ਉਹ ਨੀਚ ਹੈ। ਜਿਵੇਂ ਭਗਤ ਜੀ ਕਹਿੰਦੇ ਨੇ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਭਗਤ ਰਵਿਦਾਸ ਜੀ ਦੀ ਬਾਣੀ। ਕਹਿੰਦੇ ਮੇਰੀ ਸੰਗਤ ਹੈ, ਮੈਂ ਨੀਚ ਹਾਂ, ਮੇਰੀ ਸੰਗਤ ਨੀਚ ਦੀ ਹੈ। ਅਸੀਂ ਕਹਿ ਦੇਵਾਂਗੇ ਤੇਰੀ ਗੱਲ, ਭਗਤ ਜੀ ਕਹਿ ਰਹੇ ਨੇ, ਪਰ ਮੈਂ ਸਾਰਾ ਦਿਨ ਇਹ ਸੋਚਦਾ ਮਹਾਰਾਜ ਮੇਰਾ ਪਾਰ ਉਤਾਰਾ ਕਿਵੇਂ ਹੋਵੇਗਾ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਜਨਮ ਕੁਟਲਤਾ ਜਨਮ ਕੋ ਭੰਤੀ, ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਭਗਤ ਜੀ ਕਹਿੰਦੇ ਮਹਾਰਾਜ ਮੇਰੀ ਕੁੱਲ ਹੈ ਜਿਹੜੀ ਉਹ ਵੀ ਨੀਚ ਹੈ, ਮੇਰੇ ਕਰਮ ਨੇ ਉਹ ਵੀ ਨੀਚ ਹਨ, ਪਰ ਮਹਾਰਾਜ ਕਿਰਪਾ ਕਰਿਓ ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਪਰ ਹੈ ਤੇਰਾ ਮਹਾਰਾਜ, ਮੈਨੂੰ ਆਪਣੇ ਮਨੋਂ ਨਾ ਵਿਸਾਰੀ। ਅਸੀਂ ਕਿਤੇ ਕਹਿ ਦੇਵਾਂਗੇ ਵੀ ਅਸੀਂ ਨੀਚ ਆ, ਆਪਾਂ ਤਾਂ ਕਹਾਂਗੇ ਵੀ ਸਾਡੇ ਵਿੱਚ ਤਾਂ ਕੋਈ ਔਗਣ ਹੈ ਹੀ ਨਹੀਂ, ਅਸੀਂ ਤਾਂ ਗੁਣਾਂ ਦੇ ਖਜ਼ਾਨੇ ਆ, ਅਸੀਂ ਤਾਂ ਗੁਣਾਂ ਦੇ ਭਰੇ ਹੋਏ ਆ, ਅਸੀਂ ਤਾਂ ਗੱਲ ਕਹਾਂਗੇ। ਪਰ ਪਾਤਸ਼ਾਹ ਇੱਥੇ ਵੀ ਕਹਿ ਰਹੇ ਨੇ, ਬਗਲਾ ਕਾਗ ਨੀਚ ਕੀ ਸੰਗਤ, ਜਰਾ ਜਾਏ ਕਰੰਗ ਬਿਖੂ ਮੁਖ ਲਾਈਐ। ਜਿਵੇਂ ਪਾਤਸ਼ਾਹ ਕਹਿੰਦੇ ਨਾ, ਬੱਗਲਾ ਅਤੇ ਕਾਂ ਨੀਚ ਦੀ ਸੰਗਤ ਪਸੰਦ ਕਰਦੇ ਨੇ। ਉਹ ਕਿਸੇ ਸਵਾਰਥ ਵਾਸਤੇ ਗੁਰੂ ਦੇ ਦਰ ਤੇ ਆਉਂਦੇ ਵੀ ਹਨ ਤਾਂ ਕਿੱਥੋਂ ਉੱਠ ਕੇ ਕੋਈ ਮੁਰਦਾਰ ਜਾਂ ਗੰਦਗੀ ਮੂੰਹ ਵਿੱਚ ਪਾਉਂਦੇ ਨੇ। ਹੁਣ ਗੱਲ ਕਿਹਦੀ ਕੀਤੀ ਹੈ? ਜਿਹੜਾ ਜਿਵੇਂ ਭਾਈ ਕਾਂ ਦੀ ਗੱਲ ਕੀਤੀ ਹੈ, ਬੱਗਲੇ ਦੀ ਗੱਲ ਕੀਤੀ ਹੈ ਨਾ, ਉਹ ਵਧੀਆ ਚੀਜ਼ ਤੋਂ ਉੱਠ ਕੇ ਜਾ ਕੇ ਨਾ ਉਹ ਭਾਈ ਕਰੰਗਾਂ ਤੇ ਜਾ ਕੇ ਮੂੰਹ ਮਾਰੇਗਾ, ਗੰਦਗੀ ਤੇ ਮੂੰਹ ਮਾਰੇਗਾ। ਫਿਰ ਇਸੇ ਤਰ੍ਹਾਂ ਹੀ ਜਿਹੜਾ ਹੁਣ ਮਨਮੁਖੀ ਹੈ ਨਾ ਬੰਦਾ, ਉਹ ਸੰਗਤ ਵਿੱਚ ਪਹਿਲਾਂ ਤਾਂ ਆ ਹੀ ਨਹੀਂ ਸਕਦਾ। ਜੇ ਆ ਵੀ ਗਿਆ ਤਾਂ ਫਿਰ ਉਹ ਭਾਈ ਜਿਵੇਂ ਆਪਾਂ ਸਰਵਣ ਕੀਤਾ, ਉਹ ਦੁਨੀਆ ਦੇ ਹੋਰਾਂ ਦੇ ਭਾਈ ਔਗਣ ਦੇਖਣੇ ਨੇ ਉਹਨੇ, ਉਹਨੂੰ ਸਮਝ ਲਈ ਵੀ ਕਾਂ ਦੀ ਬਿਰਤੀ ਵਾਲਾ ਹੈ, ਬਗਲੇ ਦੀ ਬਿਰਤੀ ਵਾਲਾ ਹੈ। ਫਿਰ ਮਹਾਰਾਜ ਕਹਿੰਦੇ ਜਦ ਤੂੰ ਜੁੜ ਜਾਵੇਂਗਾ ਪਰਮੇਸ਼ਰ ਦਾ ਨਾਮ ਜਪੇਗਾ, ਜੇ ਕੋਸ਼ਿਸ਼ ਕਰੇਗਾ। ਉਦਮ ਤਾਂ ਕਰਨਾ ਪਊ ਨਾ ਆਪਾਂ ਨੂੰ, ਜੇ ਰੋਟੀ ਮੂਹਰੇ ਰੱਖ ਲਈ ਤਾਂ ਮੂੰਹ ਤਾਂ ਆਪਾਂ ਨੂੰ ਲੈ ਕੇ ਜਾਣੀ ਪਊ ਹੱਥ ਨਾਲ। ਫਿਰ ਤਾਂ ਹੀ ਮਹਾਰਾਜ ਕਹਿੰਦੇ ਜਦੋਂ ਉਦਮ ਕਰੇਗਾ, ਜੁੜਨ ਦਾ ਯਤਨ ਕਰੇਗਾ, ਕਿਉਂਕਿ ਸੰਗਤ ਵਿੱਚ ਆਉਣ ਦਾ ਮਨੋਰਥ ਇਹੀ ਹੈ ਵੀ ਸਾਡਾ ਮਨ ਗੁਰੂ ਦੇ ਨਾਲ ਜੁੜ ਜਾਵੇ, ਅਸੀਂ ਵਿਕਾਰਾਂ ਤੋਂ ਬਚ ਜਾਈਏ, ਅਸੀਂ ਪਾਪਾਂ ਤੋਂ ਬਚ ਜਾਈਏ, ਅਸੀਂ ਦੁੱਖਾਂ ਤੋਂ ਬਚ ਜਾਈਏ। ਜਦ ਤੂੰ ਫਿਰ ਜੁੜ ਜਾਵੇਂਗਾ ਅੰਦਰੋਂ, ਫਿਰ ਮਹਾਰਾਜ ਕਹਿੰਦੇ ਨੇ ਭਾਈ ਪਹਿਲਾਂ ਤੇਰੀ ਸੰਗਤ ਕੈਸੀ ਹੈ? ਕਾਂ ਤੇ ਬਗਲੇ ਵਰਗੀ ਹੈ। ਜਦ ਤੂੰ ਜੁੜ ਗਿਆ, ਨਾਨਕ ਮੇਲ ਮੇਲ ਪ੍ਰਭ ਸੰਗਤ, ਮਿਲ ਸੰਗਤ ਹੰਸ ਕਰਾਈਐ। ਜਾਂ ਤੂੰ ਕਹਿੰਦੇ ਸੰਗਤ ਨਾਲ ਮਿਲ ਕੇ, ਤਾਂ ਕਈ ਤਾਂ ਹੁਣ ਵਾਹਿਗੁਰੂ ਕਹਿਣ ਲੱਗੀ ਸੰਗਦੇ ਨੇ ਵੀ ਸਾਨੂੰ ਕਿਤੇ ਸੰਗ ਲੱਗਦੀ ਹੈ। ਜੇ ਗੀਤ ਗਾਉਣੇ ਹੋਣ ਨਾ ਬੜੇ ਉੱਚੀ ਉੱਚੀ, ਕੋਈ ਰੌਲਾ ਪਾਉਣਾ ਹੋਵੇ ਬੜੀ ਉੱਚੀ ਉੱਚੀ ਰੌਲਾ ਪਾਉਣਗੇ, ਕਿਸੇ ਨੂੰ ਹਾਕ ਮਾਰਨੀ ਬੜੀ ਉੱਚੀ ਹਾਕ ਮਾਰਨਗੇ, ਕਿਸੇ ਦੀਆਂ ਗੱਲਾਂ ਕਰਨੀਆਂ ਬੜੀ ਉੱਚੀ ਉੱਚੀ ਆਵਾਜ਼ਾਂ ਮਾਰਨਗੇ। ਪਰ ਜਦ ਨਾਮ ਜਪਣਾ ਹੁੰਦਾ ਨਾ, ਫਿਰ ਇੱਥੇ ਸੰਗ ਮਾਰਦੀ ਆ ਸਾਨੂੰ। ਸੰਗ ਕਰਿਆ ਕਰੋ ਉਹ ਗੱਲਾਂ ਤੋਂ ਜਿਹੜੀਆਂ ਸਾਡੇ ਕੰਮ ਨਹੀਂ ਆਉਂਦੀਆਂ। ਇੱਥੇ ਸੰਗ ਨਾ ਕਰਿਆ ਕਰੋ। ਪਰਮੇਸ਼ਰ ਦਾ ਨਾਮ ਜਪਣ ਲੱਗੇ, ਵਾਹਿਗੁਰੂ ਸਤਨਾਮ ਕਹਿਣ ਲੱਗੇ, ਸ਼ਬਦ ਵਿੱਚ ਬੋਲਣ ਲੱਗੇ, ਸੰਗਤ ਵਿੱਚ ਬੈਠਣ ਲੱਗੇ, ਜੇ ਗੁਰੂ ਦੇ ਦਰ ਤੇ ਆ ਕੇ ਸੰਗਣ ਲੱਗੇ, ਫਿਰ ਸਾਡਾ ਪਾਰ ਉਤਾਰਾ ਨਹੀਂ ਹੋਣਾ। ਮਹਾਰਾਜ ਕਹਿੰਦੇ ਭਾਈ ਨਾਨਕ ਮੇਲ ਮੇਲ ਪ੍ਰਭ ਸੰਗਤ, ਮਿਲ ਸੰਗਤ ਹੰਸ ਕਰਾਈਐ। ਜਦ ਤੂੰ ਜੁੜ ਜਾਵੇਂਗਾ ਪ੍ਰਮਾਤਮਾ ਦੇ ਨਾਲ, ਜੁੜ ਕੇ ਅੰਦਰੋਂ ਵਾਹਿਗੁਰੂ ਕਹੇਗਾ ਨਾ, ਫਿਰ ਮਹਾਰਾਜ ਕਹਿੰਦੇ ਤੈਨੂੰ ਜਿਹੜੀ ਨੀਚ ਦੀ ਤੇਰੀ ਸੰਗਤ ਤੀ, ਕਾਂ ਵਾਲੀ ਬਿਰਤੀ ਤੀ, ਬਗਲੇ ਵਾਲੀ ਬਿਰਤੀ ਤੀ, ਫਿਰ ਤੇਰੀ ਹੰਸ ਵਾਲੀ ਬਿਰਤੀ ਬਣ ਜਾਵੇਗੀ ਤੀ। ਫਿਰ ਤੂੰ ਕਹਿੰਦੇ ਮੋਤੀ ਚੁਗੇਗਾ ਪਰਮੇਸ਼ਰ ਦੇ ਨਾਮ ਦੇ। ਜਿਵੇਂ ਹੰਸ ਮਾਨ ਸਰੋਵਰ ਤੇ ਜਾ ਕੇ ਮੋਤੀ ਚੁਗਦਾ ਹੈ ਨਾ, ਫਿਰ ਤੇਰੀ ਬਿਰਤੀ ਐਸੀ ਬਣ ਜਾਵੇਗੀ, ਫਿਰ ਤੂੰ ਪਰਮੇਸ਼ਰ ਦੇ ਨਾਮ ਰੂਪੀ ਮੋਤੀ ਚੁਗੇਗਾ ਅਕਾਲ ਪੁਰਖ ਵਾਹਿਗੁਰੂ ਦੀ। ਜਦ ਸੰਗਤ ਵਿੱਚ ਜੁੜ ਕੇ ਬੈਠੇਗਾ ਤਦ ਹੋਊ, ਐਦਾਂ ਨਹੀਂ। ਜੇ ਬਿਰਤੀ ਉਹੀ ਰੱਖੀ ਕਿਸੇ ਦੇ ਔਗਣ ਫੋਲੇ, ਫਿਰ ਤੇਰੀ ਬਿਰਤੀ ਕਾਂ ਵਾਲੀ ਤੇ ਬੱਗਲੇ ਵਾਲੀ ਹੋ ਰਹੇਗੀ, ਫਿਰ ਤੇਰਾ ਪਾਰ ਉਤਾਰਾ ਨਹੀਂ ਹੋਣਾ ਹੈ। ਨਹੀਂ ਤਾਂ ਮਹਾਰਾਜ ਦੀ ਬਾਣੀ ਕਹਿੰਦੀ ਹੈ ਭਾਈ ਪਾਰ ਉਤਾਰਾ ਉਹਨਾਂ ਦਾ ਹੋਣਾ ਜਿਹੜੇ ਅੰਦਰੋਂ ਜੁੜ ਕੇ ਪਰਮੇਸ਼ਰ ਦਾ ਨਾਮ ਜਪਣਗੇ, ਵਾਹਿਗੁਰੂ ਪਰਮੇਸ਼ਰ ਦਾ ਨਾਮ ਬਾਣੀ ਪੜ੍ਹਨਗੇ, ਅੰਦਰੋਂ ਜੁੜ ਕੇ ਸੇਵਾ ਕਰਨਗੇ, ਫਿਰ ਉਹਨਾਂ ਦਾ ਪਾਰ ਉਤਾਰਾ ਅਕਾਲ ਪੁਰਖ ਵਾਹਿਗੁਰੂ ਜੀ ਆਪਣੇ ਆਪ ਕਰ ਦੇਣਗੇ, ਕਹਿਣ ਦੀ ਲੋੜ ਨਹੀਂ ਪੈਣੀ। ਹੋਈਆਂ ਭੁੱਲਾਂ ਦੀ ਖਿਮਾ। ਇੰਨੀਆਂ ਵਿਚਾਰਾਂ ਕਰਦਿਆਂ ਤੋਂ, ਕਥਾ ਕਰਦਿਆਂ ਤੋਂ ਇੱਕ ਨਹੀਂ ਅਨੇਕਾਂ ਹੀ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅਗਾਧ ਬੋਧ ਹੈ। ਗੁਰੂ ਸਾਹਿਬ ਜੀ ਬਖਸ਼ਣ ਹਾਰਨ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਆਪਾਂ ਸਾਰੇ ਜੀ ਭੁੱਲਣ ਹਾਰਾਂ, ਇੱਕ ਅਕਾਲ ਪੁਰਖ ਵਾਹਿਗੁਰੂ ਨਹੀਂ ਭੁੱਲਦਾ ਸਾਨੂੰ, ਅਤੇ ਉਹ ਭੁੱਲਾਂ ਵੀ ਸਾਡੀਆਂ ਬਖਸ਼ ਦਿੰਦੇ ਹਨ। ਸੰਗਤ ਬਖਸ਼ਣਹਾਰ ਹੈ, ਭੁੱਲਾਂ ਹੋਈਆਂ ਖਿਮਾ ਕਰਨੀ, ਅੱਗੋਂ ਵਾਸਤੇ ਸ਼ੁੱਧਤਾ ਦੀ ਅਰਦਾਸ ਕਰੀਏ। ਅਕਾਲ ਪੁਰਖ ਵਾਹਿਗੁਰੂ ਜੀ ਦੇ ਆਪਣੇ ਤੇ ਸਾਰਿਆਂ ਤੇ ਕਿਰਪਾ ਕਰਨ, ਅਸੀਂ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਨਾਲ ਅੰਦਰੋਂ ਜੁੜ ਸਕੀਏ। ਬੇਨਤੀਆਂ ਨੇ ਜੋ ਦੀਵਾਨ ਆ ਰਹੇ ਨੇ ਆਪਣੇ 7, 8, 9 ਫਰਵਰੀ ਦੇ, ਉਹਨਾਂ ਵਿੱਚ ਜਿਹੜੀ ਮਾਇਆ ਭਾਈ ਸਾਰੀ ਕਮੇਟੀ ਮੈਂਬਰਾਂ ਦੀ ਵੀ ਮਾਇਆ ਨਹੀਂ ਹਾਲ ਤੱਕ ਪਹੁੰਚੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਭਾਈ ਆਪਣੀ ਮਾਇਆ ਅਰਦਾਸ ਕਰਵਾਓ। ਹੋਰ ਗੁਰਮੁਖ ਪਿਆਰਿਆਂ ਨੂੰ ਵੀ ਭਾਈ ਵੱਧ ਚੜ੍ਹ ਕੇ ਮਾਇਆ ਅਰਦਾਸ ਕਰਵਾਓ, ਜਿਨ੍ਹਾਂ ਨੇ ਸਾਡੇ ਲਈ ਖੂਨ ਡੋਲਿਆ। ਜੇ ਉਹਨਾਂ ਨੇ ਇਸ ਸਥਾਨ ਤੇ ਖੂਨ ਡੋਲਿਆ ਨਾ, ਤਾਂ ਇਸ ਸਥਾਨ ਤੇ ਆਪਾਂ ਅੱਜ ਬੈਠੇ ਹਾਂ, ਤਾਂ ਹੀ ਸੰਗਤ ਇਕੱਠੀ ਹੁੰਦੀ ਹੈ। ਨਹੀਂ ਆਪਣੇ ਨਗਰਾਂ ਦੇ ਵਿੱਚ ਚਲੇ ਜਾਓ, ਹੋਰ ਨਗਰਾਂ ਦੇ ਵਿੱਚ ਨਾ ਕਥਾ ਨਾ ਕੀਰਤਨ ਹੁੰਦਾ, ਇਕੱਲਾ ਨਿਤਨੇਮ ਹੁੰਦਾ, ਸਮਾਪਤੀ ਹੋਈ ਚਲੋ ਵੀ। ਆਪਣੇ ਗੁਰੂ ਸਾਹਿਬ ਦੀ ਬੜੀ ਕਿਰਪਾ, ਸ਼ਹੀਦਾਂ ਦੀ ਕਿਰਪਾ ਹੈ। ਸੋ ਵੱਧ ਚੜ੍ਹ ਕੇ ਮਾਇਆ ਅਰਦਾਸ ਕਰਵਾਓ। ਤੇ 5-6 ਸਾਡੇ ਲਵੇ ਭਾਈ ਨਾਮ ਆ ਚੁੱਕੇ ਨੇ ਅੰਮ੍ਰਿਤ ਛਕਣ ਵਾਲਿਆਂ ਦੇ, ਹੋਰਾਂ ਨੂੰ ਪ੍ਰੇਰੀਏ, ਜਾਂ ਜਿੱਥੇ ਆਪ ਜੁੜੇ ਹੋਏ ਆ ਭਾਈ, ਜਿੰਨੇ ਵੀ ਸੰਗਤ ਵਿੱਚ ਆਉਣੇ ਆ ਨਾ, ਉਹਨਾਂ ਵਿੱਚ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਉਹ ਅੰਮ੍ਰਿਤ ਛਕਣ, ਜਿਨ੍ਹਾਂ ਨੇ ਛਕਿਆ ਹੋਇਆ ਉਹ ਹੋਰਾਂ ਨੂੰ ਪ੍ਰੇਰ ਕੇ ਭਾਈ ਅੰਮ੍ਰਿਤ ਛਕਾਉਣ। ਇਹੀ ਸਾਡਾ ਮਨੋਰਥ ਹੈ, ਇਹੀ ਸਾਡਾ ਮਿਸ਼ਨ ਹੈ। ਸਮਾਗਮ ਕਰਾਉਣ ਦੇ ਭਾਵ ਅਰਥ ਇਹੀ ਹੁੰਦੇ ਹਨ ਕਿ ਉਹਦੇ ਵਿੱਚ ਅਸੀਂ ਗੁਰੂ ਵਾਲੇ ਕਿੰਨੇ ਬਣਾ ਚੁੱਕੇ ਆ। ਸੰਗਤ ਕਰਦੇ ਆ, ਸਾਲ ਬਾਅਦ ਆਪਾਂ ਸਮਾਗਮ ਕਰਦੇ ਆ, ਉਹਦੇ ਵਿੱਚ ਸਾਨੂੰ ਪਤਾ ਚੱਲੇ ਸਾਡਾ ਝਾੜ ਕਿੰਨਾ ਨਿਕਲਿਆ ਆ। ਜਿਵੇਂ ਜ਼ਿਮੀਂਦਾਰ ਫਸਲ ਬੀਜਦਾ, 6 ਮਹੀਨਿਆਂ ਬਾਅਦ ਵੱਢਦਾ, ਪਤਾ ਚੱਲਦਾ ਵੀ ਕਿੰਨਾ ਝਾੜ ਆ ਗਿਆ। ਫਿਰ ਸਾਡਾ ਵੀ ਸਾਨੂੰ ਪਤਾ ਚੱਲੇ ਭਾਈ ਕਿੰਨੇ ਐਤਕੀ ਗੁਰੂ ਵਾਲੇ ਸਾਡੇ ਨਗਰ ਵਿੱਚੋਂ ਬਣ ਗਏ, ਕਿੰਨੇ ਬਾਹਰੋਂ ਸੰਗਤ ਆਉਂਦੀ ਹੈ ਉਹ ਬਣ ਗਏ। ਪਿਛਲੀ ਗੇਰ 36 ਕੁ 37 ਕੁ ਪ੍ਰਾਣੀ ਹੋਏ ਸੀ, ਐਤਕੀ ਵੱਧ ਚੜ੍ਹ ਕੇ ਭਾਈ ਗੁਰੂ ਸਾਹਿਬ ਕਿਰਪਾ ਕਰਨ, ਸ਼ਹੀਦ ਸਾਹਿਬ ਕਿਰਪਾ ਕਰਨ, ਆਪਣੇ ਨਗਰ ਵਿੱਚ ਅੰਮ੍ਰਿਤ ਸੰਚਾਰ ਹੋ ਰਿਹਾ ਹੈ। ਵੱਡੇ ਭਾਗ ਨੇ, ਪੰਜ ਪਿਆਰੇ ਆਉਣਗੇ ਦਮਦਮਾ ਸਾਹਿਬ ਤੋਂ। ਸੋ ਦਾਸ ਦੀ ਸੋਚ ਤਾਂ ਬਹੁਤ ਅੱਗੇ ਹੈ ਭਾਈ, ਕਿਹਾ ਬੱਚਿਆਂ ਨੂੰ ਵੀ ਕਿਹਾ, ਜਿਹੜੇ ਬੱਚੇ ਸੰਥਿਆ ਕਰਦੇ ਨੇ, ਤੁਸੀਂ ਪੰਜਾਂ ਬਾਣੀਆਂ ਦੇ ਧਾਰਨੀ ਬਣੋ, ਬਾਣੀਆਂ ਕੰਠ ਕਰੋ, ਸ਼ਾਮ ਦੀਆਂ ਬਾਣੀਆਂ ਕੰਠ ਕਰੋ। ਆਪਾਂ ਇਸ ਸਥਾਨ ਤੇ ਹਰ ਪੂਰਨਮਾਸੀ ਨੂੰ ਗੁਰੂ ਸਾਹਿਬ ਰਹਿਮਤ ਕਰਨ, ਸ਼ਹੀਦ ਸਿੰਘ ਰਹਿਮਤ ਕਰਨ, ਆਪਾਂ ਅੰਮ੍ਰਿਤ ਸੰਚਾਰ ਕਰਿਆ ਕਰੀਏ। ਜਿਵੇਂ ਆਮ ਜਿਵੇਂ ਦੁੱਖ ਨਿਵਾਰਨ ਚਲੇ ਜਾਓ, ਉੱਥੇ ਬੁੱਧਵਾਰ ਜਾਂ ਐਤਵਾਰ ਅੰਮ੍ਰਿਤ ਸੰਚਾਰ ਹੁੰਦਾ ਹੈ, ਜਾਂ ਮੱਸਿਆ ਤੇ ਲਾਹੌਰਾਂ ਸਾਹਿਬ ਚਲੇ ਜਾਓ ਉੱਥੇ ਪੂਰਨਮਾਸੀ ਤੇ। ਸੋ ਸਾਡੇ ਅਸਥਾਨ ਤੇ, ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਵੀ ਅੰਮ੍ਰਿਤ ਸੰਚਾਰ ਹੋਵੇ। ਜਿਹੜੇ ਲੋਕ ਸੰਗਤ ਬਾਹਰੋਂ ਆਉਂਦੀ ਹੈ ਭਾਈ, ਉਹ ਕਹਿਣ ਕਿੱਥੇ ਅੰਮ੍ਰਿਤ ਛਕਿਆ ਭਾਈ ਮਾਝੀ ਸਾਹਿਬ। ਸੋ ਗੁਰੂ ਸਾਹਿਬ ਰਹਿਮਤ ਕਰਨ, ਅੱਗੇ ਆਉਣ ਵਾਲਾ ਸਮਾਂ ਆਪਣਾ ਇਦਾਂ ਦਾ ਬਣ ਜਾਵੇ। ਹੋਈਆਂ ਭੁੱਲਾਂ ਦੀ ਖਿਮਾ ਕਰਿਓ। ਕੋਈ ਅੱਖਰ ਐਸਾ ਹੋਵੇ, ਕੋਈ ਚੰਗਾ ਨਾ ਲੱਗਾ ਹੋਵੇ, ਉਹ ਭਾਈ ਭੁੱਲ ਜਾਓ। ਜਿਹੜਾ ਗੁਰਮਤਿ ਅਨੁਸਾਰ ਹੈ ਉਹਨੂੰ ਹਿਰਦੇ ਵਿੱਚ ਵਸਾਓ। ਹੋਈਆਂ ਭੁੱਲਾਂ ਦੀ ਖਿਮਾ ਜੀ। ਸ਼ਬਦ ਰਾਮਕਲੀ ਪੜ੍ਹ ਕੇ ਭਾਈ ਆਪਾਂ ਅਰਦਾਸ ਬੇਨਤੀ ਹੁਕਮਨਾਮਾ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਛੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ। ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾ ਤੇਰਾ ਸਭ ਕੁਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਨ ਕਾ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ, ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆ। ਘਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆ। ਸਦਾ ਕੁਰਬਾਨ ਕੀਤਾ ਗੁਰੂ ਵਿਟੋ, ਜਿਸ ਦੀਆਂ ਇਹ ਵਡਿਆਈਆ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਚ ਸ਼ਬਦ ਚਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸਤ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ ਹਮਾਰੀ।